ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੇ ਲਾਉਣੀ ਵੀਰੇ ਆਪਾਂ ਅੱਜ ਵਾਲੇ ਆਪਣੇ ਇਹ ਬ੍ਰਹਮਾਸਤਰ ਦੀ ਵੀਡੀਓ। ਮੈਂ ਕਿਹਾ ਲਿਆਓ ਹਲਕੀ ਜੀ ਪਹਿਲਾਂ ਭਰਾਵਾਂ ਨੂੰ ਝਲਕ ਮਰਵਾ ਦਈਏ, ਬਾਕੀ ਆਪਾਂ ਸ਼ਾਰਟ ਵੀਡੀਓ ਵੀ ਲਾਈ ਸੀ ਜਾਨਵਰ ਦੀ। ਠੀਕ ਹੈ ਜੀ, ਕੱਦ ਕਾਠ ਰੰਗ ਰੂਪ ਚੈੱਕ ਕਰ ਲਓ। ਬਾਕੀ ਚਲੋ ਵਿਖਾਉਣੇ ਤੁਹਾਨੂੰ ਮੁਕੰਮਲ ਵੀਡੀਓ, ਤੇ ਅੱਜ ਵਾਲੇ ਜਾਨਵਰ ਨਾ ਭਰਾ ਕਿਤੇ ਛੱਡ ਦਿਓ, ਕਿਉਂਕਿ ਇਹੋ ਜੀ ਚੀਜ਼ ਤੁਹਾਨੂੰ ਪਤਾ ਇਸ ਰੇਟ ਦੇ ਵਿੱਚ ਨਹੀਂ ਮਿਲਣੀ ਮੇਰਾ ਭਰਾ, ਇਸ ਗੱਲ ਦਾ ਦਾਅਵਾ ਆਪਣਾ। ਠੀਕ ਹੈ ਜੀ। ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਦੇਖ ਕੇ ਇਹੋ ਜਿਹੇ ਬ੍ਰਹਮਾਸਤਰਾਂ ਦਾ ਸ਼ੌਂਕ ਕਰਦੇ ਹੋਏ, ਠੀਕ ਹੈ ਜੀ, ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕੋ, ਕੱਲ ਵੀਰੇ ਆਪਾਂ ਜੋੜਾ ਪਾਇਆ ਸੀ ਉਸਤਾਦ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ, ਰੱਤੇ ਚਿੱਟੀਆਂ ਅੱਖਾਂ ਦੇ, ਠੀਕ ਹੈ ਜੀ। ਤੇ ਮੇਰਾ ਵੀਰ ਜੋੜਾ ਆਪਣਾ ਸੇਲ ਹੋ ਚੁੱਕਾ ਆ। ਬਹੁਤ ਭਰਾ ਹੁਣ ਤੱਕ ਉਸ ਜੋੜੇ ਬਾਰੇ ਆਪਾਂ ਨੂੰ ਪੁੱਛ ਰਹੇ ਨੇ, ਕਾਸ਼ ਵੀਰੇ ਜੋੜਾ ਸਾਨੂੰ ਦੇ ਦਿਓ ਯਾਰ, ਜੋੜਾ ਸਾਨੂੰ ਬਹੁਤ ਪਸੰਦ ਸੀ। ਵੀਰੇ ਤੁਹਾਨੂੰ ਮੈਂ ਹਰ ਵੀਡੀਓ ਵਿੱਚ ਕਹਿਣਾ, ਆਪਣੇ ਜਾਨਵਰਾਂ ਦੀ ਕੁਆਲਿਟੀ, ਬਾਡੀ ਸਟਰਕਚਰ, ਰੰਗ ਰੂਪ ਔਰ ਬਾਈ ਜੀ ਸਾਵੇਂ ਕਬੂਤਰਾਂ ਦੇ ਵਿੱਚੋਂ ਵੱਡੇ ਕਬੂਤਰ ਪਾਈਦੇ ਨੇ ਔਰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ। ਇਸੇ ਕਰਕੇ ਮੇਰਾ ਭਰਾ ਨਾਲ ਦੇ ਨਾਲ ਜਾਨਵਰ ਸੇਲ ਹੋ ਜਾਂਦੇ ਨੇ। ਤੇ ਮੇਰਾ ਭਰਾ ਅੱਜ ਤੁਹਾਡੇ ਵਾਸਤੇ ਜਿਹੜਾ ਜੋੜਾ ਕੱਢਿਆ, ਨੀਰੀ ਤਬਾਹੀ ਵਾਲਾ ਜੋੜਾ ਮੇਰਾ ਭਰਾ। ਵੀਰੇ ਕਬੂਤਰ ਐਸਾ, ਇਹਦੇ ਬੱਚੇ ਜਿੰਨੇ ਮਰਜ਼ੀ ਡਾਲਿਓ, ਫੁੱਲ ਗਰੰਟੀ ਵਾਲਾ ਜੋੜਾ ਆ। ਆਂਡੇ ਬੱਚੇ ਧਰਦਾ ਹੋਇਆ ਜੋੜਾ, ਕਬੂਤਰ ਦੇ ਬੱਚੇ ਜਾਂਦੇ ਨਹੀਂ ਬਾਹਰਲੇ ਪਿੰਡਾਂ ਤੋਂ, ਠੀਕ ਹੈ। ਜਿੱਥੇ ਮਰਜ਼ੀ ਛੱਡ ਦੋ ਮੇਰਾ ਭਰਾ, ਇਸ ਗੱਲ ਦੀ ਆਪਣੀ ਗਰੰਟੀ ਆ, ਆਂਡੇ ਬੱਚੇ ਧਰਦਾ ਹੋਇਆ। ਬਾਕੀ ਆ ਜਿਹੜਾ ਸੱਜਣ ਆਪਣਾ ਸ਼ਿਕਾਰੀ ਹੋਇਆ ਨਾ, ਉਸ ਭਰਾ ਨੇ ਜੋੜੇ ਨੂੰ ਵੇਖ ਕੇ ਸਮਝਣਾ ਹਾਂ ਵੀ ਜੋੜੇ ਦੇ ਵਿੱਚ ਕੀ ਗੱਲਬਾਤ ਤੇ ਕਿਹੜੀ ਕੁਆਲਿਟੀ ਹੈਗੀ, ਜਿਹੜੇ ਭਰਾਵਾਂ ਨੇ ਇਹੋ ਜਿਹੇ ਜਾਨਵਰ ਉਡਾਏ ਹੋਏ ਨੇ, ਠੀਕ ਹੈ ਜੀ। ਅਸਲ ਸਿਆਣਾ ਕਬੂਤਰਬਾਜ਼ ਤਾਂ ਮੇਰਾ ਭਰਾ ਜੋੜੇ ਨੂੰ ਵੇਖ ਕੇ ਸਮਝੇਗਾ ਹਾਂ ਵੀਰੇ ਜੋੜਾ ਵਾਕਈ ਬਹੁਤ ਜ਼ਿਆਦਾ ਖਰਾ ਆ। ਵੇਚਣ ਨੂੰ ਮੈਂ ਵੀਰੇ ਜੋੜੇ ਦਾ ਰੇਟ ਕਹਿ ਜੀ, ਰੇਟ ਇਹਦਾ ਛੇ ਹਜ਼ਾਰ ਆ, ਪੰਜ ਹਜ਼ਾਰ ਆ, ਚਾਰ ਹਜ਼ਾਰ ਆ, ਨਹੀਂ ਵੀਰੇ ਇਸ ਰੇਂਜ ਦੇ ਜਾਨਵਰ ਆਪਾਂ ਨਹੀਂ ਲਾਉਂਦੇ। ਹਾਂ ਕਿਸੇ ਮੌਕੇ ਸਾਨੂੰ ਵੀ ਉਸ ਰੇਟ ਦੇ ਵਿੱਚ ਮਿਲਦੇ ਤਾਂ ਆਪਾਂ ਵੀ ਉਹ ਰੇਟ ਦੇ ਵਿੱਚ ਸੇਲ ਕਰੀਦੇ ਨੇ ਮੇਰਾ ਵੀਰ, ਠੀਕ ਹੈ। ਬਾਕੀ ਤੁਹਾਨੂੰ ਪਤਾ ਯਾਰ ਇਹੋ ਜਿਹੇ ਜਾਨਵਰ ਮੇਰਾ ਭਰਾ ਸੇਲ ਕਰਨ ਦੀ ਗੱਲ ਦੂਰ, ਜਲਦੀ ਕੋਈ ਬੰਦਾ ਵਿਖਾਉਂਦਾ ਤੱਕ ਨਹੀਂ। ਪਰ ਉਹ ਬੰਦੇ ਦਾ ਦਿਲੋਂ ਧੰਨਵਾਦ ਆ ਵੀਰੇ ਜਿਹੜੇ ਸਾਨੂੰ ਏਡੇ ਚੰਗੇ ਜਾਨਵਰ ਦਿੰਦੇ ਨੇ। ਜਿਵੇਂ ਮੈਂ ਹਰ ਵੀਡੀਓ ਵਿੱਚ ਕਹਿੰਦਾ ਵੀਰੇ, ਜਿਹੜੇ ਬੰਦੇ ਦਾ ਜੋ ਕ੍ਰੈਡਿਟ ਬਣਦਾ ਆ, ਆਪਾਂ ਉਸ ਬੰਦੇ ਨੂੰ ਉਸ ਚੀਜ਼ ਦਾ ਕ੍ਰੈਡਿਟ ਦਈਦਾ ਆ, ਠੀਕ ਹੈ। ਇਹ ਨਹੀਂ ਹਾਂ ਤੁਹਾਨੂੰ ਮੈਂ ਕਹੀ ਆਵਾਂ ਜੀ ਬਹੁਤ ਸਾਨੂੰ ਆਹ ਕਬੂਤਰ ਬਹੁਤ ਔਖੇ ਮਿਲੇ ਫਲਾਨਾ ਧਮਾਕਾ, ਨਹੀਂ ਮੇਰਾ ਵੀਰ, ਠੀਕ ਹੈ। ਉਹ ਬੰਦੇ ਦਾ ਧੰਨਵਾਦ ਆ ਜਿਹੜੇ ਸਾਨੂੰ ਚੰਗੇ ਜਾਨਵਰ ਦਿੰਦੇ ਨੇ, ਉਹਨਾਂ ਦੇ ਬਦੌਲਤ ਹੀ ਆਪਾਂ ਤੁਹਾਨੂੰ ਚੰਗੇ ਜਾਨਵਰਾਂ ਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਦਰਸ਼ਕੋ ਆਪਣੇ ਚੈਨਲ ਦੇ ਉੱਤੇ ਮੇਰਾ ਵੀਰ ਸ਼ੌਂਕ ਤੁਹਾਨੂੰ ਕਰਵਾਈਦਾ ਆ, ਠੀਕ ਹੈ।
ਬਾਕੀ ਚੈੱਕ ਕਰੋ ਜੋੜਾ ਤੇ ਮੇਰਾ ਭਰਾ ਨਾਲ ਦੇ ਨਾਲ ਫੋਨ ਲਾ ਦਿਓ ਤੇ ਕਹਿ ਦਿਓ ਆਕਾਸ਼ ਵੀਰੇ ਰੱਖ ਲਈ ਜੋੜੀ ਆਪਣੀ, ਹੁਣ ਕਿਤੇ ਗਾਂਹ ਨਾ ਚੁਕਾ ਦੀ, ਠੀਕ ਹੈ। ਤੇ ਆਓ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਤੁਹਾਡਾ ਵੀਰ ਸ਼ੌਂਕ ਕਰਾਉਂਦਾ। ਤੇ ਵੀਡੀਓ ਵਿੱਚ ਤੁਸੀਂ ਲਾਸਟ ਟਾਈਮ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਮੈਂਟ ਕਰਕੇ ਤੁਸੀਂ ਲਾਜ਼ਮੀ ਜਾਣਾ, ਚੰਗਾ ਕਮੈਂਟ ਕਰਨਾ ਮਾੜਾ ਕਰਨਾ ਉਹ ਤੁਹਾਡੇ ਤੇ ਆ ਮੇਰਾ ਭਰਾ। ਤੁਹਾਡੇ ਚੰਗੇ ਕਮੈਂਟ ਵੀ ਤੁਹਾਡੇ ਛੋਟੇ ਭਰਾ ਨੂੰ ਕਬੂਲ ਆ ਤੇ ਮਾੜੇ ਵੀ ਮੇਰਾ ਭਰਾ, ਠੀਕ ਹੈ। ਕਿਉਂਕਿ ਦਰਸ਼ਕੋ ਮਾੜੇ ਕਮੈਂਟ ਕਰਨ ਲੱਗੇ ਵੀ ਵੀਰੇ ਟਾਈਮ ਲੱਗਦਾ ਆ, ਅਗਲਾ ਵੀ ਸਾਡੇ ਵਾਸਤੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢਦਾ ਆ ਮਾੜਾ ਕਮੈਂਟ ਕਰਨ ਦੇ ਲਈ, ਤੇ ਸਾਡਾ ਵੀ ਹੱਕ ਬਣਦਾ ਯਾਰ ਬੰਦੇ ਨੂੰ ਆਪਾਂ ਰਿਪਲਾਈ ਕਰੀਏ, ਠੀਕ ਹੈ। ਚੱਕਰ ਹੀ ਕੋਈ ਨਹੀਂ ਮੇਰਾ ਵੀਰ, ਠੀਕ ਹੈ। ਤੁਸੀਂ ਜਿਹੜਾ ਕਮੈਂਟ ਕਰਨਾ ਕਰੋ, ਚੰਗਾ ਕਰਨਾ ਮਾੜਾ ਕਰੋ, ਪਰ ਕਰੋ ਜ਼ਰੂਰ, ਠੀਕ ਹੈ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ ਜੋੜੀ ਦਾ, ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ। ਬਾਕੀ ਬਿੱਠਾਂ ਚੈੱਕ ਕਰੋ, ਜਿਵੇਂ ਗੋਲਡਨ ਰੰਗ ਦੀਆਂ ਬਿੱਠਾਂ ਸੁੱਟੀਆਂ ਤੇ ਮੇਰਾ ਵੀਰ, ਠੀਕ ਹੈ। ਤੋ ਹਾਂਜੀ ਵੀ ਦਰਸ਼ਕੋ, ਆ ਕਰੋ ਦੀਦਾਰ ਜੀ ਆਪਣੇ ਤੁਸੀਂ ਅੱਜ ਵਾਲੇ ਵੱਡੇ ਕਬੂਤਰ ਦੇ, ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਜੀ ਗੁੜ ਰੰਗਾ ਰੱਤਾ ਕਬੂਤਰ, ਖੱਟੀਆਂ ਅੱਖਾਂ ਦਾ ਮੇਰਾ ਭਰਾ, ਬਿਲਕੁਲ ਬਾਈ ਜੀ ਟੇਪਰ ਦੇ ਵਿੱਚ ਸਿਰ ਤੇ ਮੇਰਾ ਭਰਾ ਐਡਾ ਕੋ ਚੰਗਾ ਬਲੱਡ ਆ ਨਾ ਯਾਰ ਕਬੂਤਰ ਦਾ, ਬੱਚੇ ਮੇਰਾ ਵੀਰ ਕਬੂਤਰ ਦੇ ਬਹਿ ਜਾ ਬਹਿ ਜਾ ਕਰਾਉਂਦੇ ਆ ਜੀ। ਬਾਕੀ ਜਿਹੜਾ ਸੱਜਣ ਆਪਣਾ ਸ਼ਿਕਾਰੀ ਹੋਏਗਾ ਨਾ, ਉਸ ਭਰਾ ਨੇ ਜਾਨਵਰ ਵੇਖ ਕੇ ਸਮਝ ਜਾਣਾ ਕਿ ਹਾਂ ਵੀ ਕਬੂਤਰ ਵਿੱਚ ਕੀ ਗੱਲ ਆ ਤੇ ਕੀ ਬਾਤ ਆ। ਦੇਖੋ ਯਾਰ ਕਬੂਤਰ ਨੂੰ ਮੈਂ ਵੀ ਹੱਥ ਦੇ ਵਿੱਚ ਫੜਿਆ ਆ ਵੀਰੇ, ਐਡਾ ਕੋ ਲਾਈਟ ਵੇਟ ਕਬੂਤਰ ਆ ਔਰ ਵੀਰੇ ਬਿਲਕੁਲ ਰੇਸ਼ਮਦਾਰ ਕਬੂਤਰ। ਦੇਖੋ ਜੀ ਸ਼ਾਈਨ ਕਰਦਾ ਪਿਆ ਕਬੂਤਰ ਆ ਮੇਰਾ ਭਰਾ, ਠੀਕ ਹੈ। ਹੱਥੋਂ ਮੇਰਾ ਭਰਾ ਸਲਿੱਪ ਕਰਦਾ ਯਾਰ ਕਬੂਤਰ, ਐਡਾ ਸੋਹਣਾ ਵਜੂਦ, ਐਡਾ ਸੋਹਣਾ ਪਰਪੱਲਾ, ਇੰਨੀ ਮੁਲਾਇਮਤ ਤੈਨੂੰ ਮਹਾਰਾਜ ਨੇ ਦਿੱਤੀ ਆ ਮੇਰਾ ਵੀਰ, ਠੀਕ ਹੈ। ਤੇ ਬਾਕੀ ਅੱਖ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਲਓ, ਜਿਵੇਂ ਤੁਹਾਨੂੰ ਹਰ ਵੀਡੀਓ ਵਿੱਚ ਮੈਂ ਕਹਿੰਦਾ ਦਰਸ਼ਕੋ, ਜਿਹੜਾ ਜਾਨਵਰ ਚੰਗਾ ਹੋਏਗਾ ਨਾ ਉਹ ਕਬੂਤਰ ਦੀ ਸ਼ਕਲ ਹੀ ਦੱਸ ਦਿੰਦੀ ਮੇਰਾ ਭਰਾ, ਨਹੀਂ ਤਾਂ ਬੋਲਣ ਨੂੰ ਵੀਰੇ ਬੰਦੇ ਇੱਥੇ ਗੱਲਾਂ ਗੱਲਾਂ ਵਿੱਚ ਬਾਜ਼ੀਆਂ ਜਿਤਾ ਦਿੰਦੇ ਕਬੂਤਰਾਂ ਦੀਆਂ, ਠੀਕ ਹੈ ਜੀ, ਗੱਲਾਂ ਗੱਲਾਂ ਦੇ ਵਿੱਚ। ਪਰ ਮੇਰਾ ਵੀਰ ਜੋ ਚੀਜ਼ ਰਿਐਲਿਟੀ ਹੁੰਦੀ ਆ ਆਪਾਂ ਤੁਹਾਨੂੰ ਉਹੀ ਦੱਸੀ ਦੀ ਹੈ ਜੀ, ਠੀਕ ਹੈ। ਇਹ ਆ ਲਓ ਜੀ, ਇੰਨਾ ਕੋ ਲਾਈਟ ਵੇਟ ਕਬੂਤਰ ਯਾਰ ਲੱਗਦਾ ਨਹੀਂ ਕਿ ਹਾਂ ਵੀਰੇ ਮੈਂ ਹੱਥ ਦੇ ਵਿੱਚ ਕੋਈ ਚੀਜ਼ ਫੜੀ ਹੋਈ ਆ, ਬਿਲਕੁਲ ਰਹਿਣ ਲੱਗਦਾ ਇਕੱਲੇ ਫਾਰੀ ਆਪਾਂ ਹੱਥ ਦੇ ਵਿੱਚ ਲਏ ਹੋਏ ਨੇ। ਚੈੱਕ ਕਰ ਲਓ ਮੇਰਾ ਭਰਾ, ਬੱਚੇ ਇਸ ਕਬੂਤਰ ਤੇ ਜਿੰਨੇ ਮਰਜ਼ੀ ਡਾਲ ਗਿਓ, ਪੂਰਾ ਗਰੰਟੀ ਵਾਲਾ ਮੇਰਾ ਵੀਰ ਕਬੂਤਰ ਆ, ਠੀਕ ਹੈ। ਕੋਈ ਕੂੜੇ ਦੇ ਭਾਅ 'ਚ ਮੁੱਲ ਲੈਣ ਵਾਲਾ ਬੰਦਾ ਸਾਨੂੰ ਫੋਨ ਨਾ ਲਾਵੇ, ਠੀਕ ਹੈ। ਇਹ ਵੀ ਨਹੀਂ ਕਿ ਅਸੀਂ ਬਹੁਤ ਮਹਿੰਗੇ ਕਬੂਤਰ ਆਹ ਵੇਚਦੇ ਆ, ਨਹੀਂ ਮੇਰਾ ਭਰਾ, WhatsApp ਉੱਤੇ ਆ ਕੇ ਮੈਸੇਜ ਕਰੋ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। ਤੇ ਆਹ ਦਰਸ਼ਕੋ ਜਾਨਵਰ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਬਿਲਕੁਲ ਪੀਲੀਆਂ ਅੱਖਾਂ, ਟੇਪਰ 'ਚ ਸਿਰ ਪੂਰੀ ਨੋਕ। ਹੁਣ ਮੈਂ ਤੁਹਾਨੂੰ ਪੱਲਾ ਵਿਖਾਉਣਾ ਜੀ, ਬਹੁਤ ਟੌਪ ਕੁਆਲਿਟੀ ਦਾ ਪੱਲਾ ਲੱਗਿਆ ਹੋਇਆ ਇਸ ਕਬੂਤਰ ਨੂੰ। ਠਹਿਰ ਜਾ ਪੁੱਤ ਠਹਿਰ ਜਾ। ਆ ਲਓ ਜੀ, ਲਾਸਟ ਵਾਲੀ ਕੰਨੀ ਦਰਸ਼ਕੋ ਆ ਰਹੀ ਆ। ਆ ਪਹਿਲਾਂ ਅੰਦਰੋਂ ਚੈੱਕ ਕਰ ਲਓ ਜੀ ਵੀਰੇ, ਜਿਹੜੇ ਬੰਦਿਆਂ ਤੋਂ ਜਾਂ ਜਾਨਵਰ ਆਏ ਨੇ ਨਾ ਬਿਲਕੁਲ ਸਾਫ ਸੁਥਰੇ ਨੇ, ਇਹ ਨਹੀਂ ਕੋਈ ਜੂਆਂ ਮੱਖੀਆਂ ਲੱਗੀਆਂ ਹੋਈਆਂ, ਨਹੀਂ, ਬਿਲਕੁਲ ਸਾਫ ਸੁਥਰੇ ਮੇਰਾ ਭਰਾ ਜਾਨਵਰ ਆ, ਚੈੱਕ ਕਰ ਲਓ। ਤੇ ਰਹੀ ਗੱਲ ਪੂਛ ਦੀ, ਉਹ ਤੁਹਾਨੂੰ ਪਤਾ ਹੀ ਆ ਜੀ ਕਿ ਆਪਾਂ ਤਾਂ ਗੂੰਦ ਲਾ ਕੇ ਜੋੜ ਕੇ ਪੂਛ ਵਿਖਾਈ ਦੀ ਹੈ।
ਠੀਕ ਹੈ। ਨਹੀਂ ਯਾਰ, ਬਿਲਕੁਲ ਬੰਦ ਪੂਛ ਰੱਖਦਾ, ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਸਰੇ ਤਾਈਂ ਕਬੂਤਰ ਕੰਨੀਆਂ ਰੱਖਦਾ, ਜਦ ਕਿ ਲਾਸਟ ਵਾਲੀ ਕੰਨੀ ਆ ਰਹੀ ਆ, ਚੈੱਕ ਕਰ ਲਓ। ਬਾਕੀ ਮੁਕੰਮਲ ਪੱਲਾ ਚੈੱਕ ਕਰੋ, ਦੇਖੋ ਜੀ। ਤੇ ਆਹ ਵੀਰੇ ਕਬੂਤਰ ਦੇ ਪੈਰ ਚੈੱਕ ਕਰੋ, ਬੰਦ ਜੋੜ, ਬਰੀਕ ਜੇ ਪੈਰ, ਛੱਲਾ ਲੱਗਿਆ ਪਰ ਵੀਰੇ ਛੱਲਾ ਕੱਟਿਆ ਹੋਇਆ ਇਸ ਕਬੂਤਰ ਦੇ, ਠੀਕ ਹੈ। ਆ ਪੈਰ ਚੈੱਕ ਕਰ ਲਓ ਮੇਰਾ ਭਰਾ, ਪੈਰਾਂ ਦੇ ਉੱਤੇ ਹਲਕੇ ਹਲਕੇ ਜੇ ਵਾਲ ਆ ਮੇਰਾ ਵੀਰ, ਜੋ ਚੰਗੇ ਕਬੂਤਰ ਦੀ ਨਿਸ਼ਾਨੀ ਹੁੰਦੀ ਹੈ, ਠੀਕ ਹੈ। ਇਹ ਆ ਲਓ ਮੇਰਾ ਵੀਰ, ਕਰੋ ਚੈੱਕ, ਬਿਲਕੁਲ ਬਰੀਕ ਹਲਕੇ ਹਲਕੇ ਜੇ ਵਾਲ ਆ ਮੇਰਾ ਭਰਾ, ਠੀਕ ਹੈ ਜੀ। ਇਹ ਆ ਲਓ ਜੀ, ਆਹ ਸੀਗਾ ਦਰਸ਼ਕੋ ਆਪਣਾ ਅੱਜ ਵਾਲਾ ਟੌਪ ਮੁਕੰਮਲ ਕਬੂਤਰ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜਿਹੜੀ ਇਸ ਕਬੂਤਰ ਦੇ ਨਾਲ ਲੱਗੀ ਵੀ ਕਬੂਤਰੀ ਉਹ ਵਿਖਾਉਣਾ। ਤੇ ਹੱਥ ਦੇ ਵਿੱਚ ਆ ਕੇ ਵੇਖੋ ਕਿਵੇਂ ਘੁੱਗੂਆ ਬਣ ਕੇ ਬੈਠਾ, ਤੇ ਪਿੰਜਰੇ ਵਿੱਚ ਦੇਖੋ ਕਿਵੇਂ ਖੌਰੂ ਪਾਉਂਦਾ ਪਿਆ ਸੀਗਾ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਠਹਿਰ ਜਾ, ਠਹਿਰ ਜਾ। ਤਾਂ ਹਾਂਜੀ ਵੀ ਦਰਸ਼ਕੋ, ਆ ਕਰੋ ਦੀਦਾਰ ਜੀ ਆਪਣੀ ਵੱਡੀ ਕਬੂਤਰੀ ਦੇ ਉਸਤਾਦ ਬਿੰਦਰ pulhe wali ਕਬੂਤਰਾਂ ਦੇ ਵਿੱਚੋਂ ਜੀ ਗੁੜ ਰੰਗੀ ਰੱਤੀ, ਜਿਵੇਂ ਆਮ ਆਪਣਾ ਪੁਰਾਣਾ ਕਾਲਾ ਗੁੜ ਹੁੰਦਾ ਨਾ, ਚੈੱਕ ਕਰ ਲਓ। ਰੰਗ ਮੇਰਾ ਵੀਰ ਬਹੁਤ ਰੇਅਰ ਪਾਇਆ ਜਾਂਦਾ, ਠੀਕ ਹੈ ਜੀ। ਇਸ ਬਰੀਡ ਦੇ ਵਿੱਚੋਂ ਜੇਕਰ ਲੋਕਾਂ ਕੋਲ ਇਹੋ ਜਿਹਾ ਰੰਗ ਹੁੰਦਾ, ਜਲਦੀ ਅਗਲਾ ਸੇਲ ਕਰਦਾ ਨਹੀਂ। ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਬੱਚੇ ਮੇਰਾ ਭਰਾ ਜੋੜੀ ਦੇ ਡਾਉਂਗੇ, ਤੁਸੀਂ ਵੀ ਕਹੋਗੇ ਹਾਂ ਯਾਰ ਵਾਕਈ ਕੋਈ ਤਬਾਹੀ ਵਾਲੀ ਚੀਜ਼ ਦਿੱਤੀ ਸੀਗੀ। ਕਲਰ ਕੰਬੀਨੇਸ਼ਨ ਤੁਹਾਡੇ ਸਾਹਮਣੇ ਆ ਜੀ, ਕੋਸ਼ਿਸ਼ ਕਰੀਦੀ ਆਪਾਂ ਪਿਓਰ ਬਲੱਡ ਦੇ ਵਿੱਚੋਂ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਵੀ ਨਾ ਯਾਨੀ ਕਿ ਟੁੱਟੇ ਜੋੜਿਆਂ ਦਾ, ਉਸ ਹਿਸਾਬ ਨਾਲ ਮੇਰਾ ਭਰਾ ਆਪਾਂ ਬਿਲਕੁਲ ਦਰਸ਼ਕੋ ਤਰਾਸ਼ ਤਰਾਸ਼ ਕੇ ਤੁਹਾਡੇ ਵਾਸਤੇ ਜੋੜੇ ਲਾਈਦੇ ਮੇਰਾ ਵੀਰ, ਠੀਕ ਹੈ। ਤੇ ਮੇਰਾ ਭਰਾ ਤੁਸੀਂ ਆਪਾਂ ਨੂੰ ਸਪੋਰਟ ਵੱਧ ਤੋਂ ਵੱਧ ਕਰਨੀ ਆ, ਤੇ ਆਪਾਂ ਤੁਹਾਨੂੰ ਇਹੋ ਜਿਹੇ ਜਾਨਵਰਾਂ ਦਾ ਮੇਰਾ ਭਰਾ ਡੇਲੀ ਦੇ ਡੇਲੀ ਬੇਸ ਉੱਤੇ ਦਰਸ਼ਕੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸ਼ੌਂਕ ਕਰਵਾਇਆ ਕਰਾਂਗੇ, ਠੀਕ ਹੈ। ਵਜੂਦ ਤੇ ਚੈੱਕ ਕਰ ਲਓ, ਖੱਟੀਆਂ ਅੱਖਾਂ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ। ਕਾਲੀ ਨੋਕ, ਕਾਲੀਆਂ ਜਿਹੀਆਂ ਨਹੁੰਦਾਂ ਰੱਖਦੀ ਕਬੂਤਰੀ ਇਹ। ਬਾਕੀ ਰੰਗ ਰੂਪ, ਕੱਦ ਕਾਠ, ਸ਼ਕਲ ਅਕਲ ਤੁਸੀਂ ਆਪਣੀ ਸਕਰੀਨ ਤੇ ਲਾਈਵ ਚੈੱਕ ਕਰ ਹੀ ਸਕਦੇ ਹੋ, ਠੀਕ ਹੈ। ਆਂਡੇ ਬੱਚਿਆਂ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ, ਉੱਡਣ ਦੀ ਗਾਰੰਟੀ ਰਹੇਗੀ। ਤੁਹਾਡੀ ਗਾਰੰਟੀ ਆਪਾਂ ਲੈ ਨਹੀਂ ਸਕਦੇ ਕੀ ਦਾਣਾ ਪਾਣੀ ਪਾਉਂਦੇ ਹੋ, ਕਿਹੋ ਜਿਹੀ ਤੁਹਾਡੀ ਸਾਂਭ ਆ। ਤੇ ਆਹ ਦਰਸ਼ਕੋ ਮਾਦੀ ਆਪਣੀ ਦਾ ਪੱਲਾ ਦੇਖੋ ਜੀ, ਕਿੱਡੇ ਨਿੱਘਰ ਵੱਡੇ ਵੱਡੇ ਪੱਲਿਆਂ ਦੀ ਕਬੂਤਰੀ ਆ। ਦੇਖ ਕੇ ਦਰਸ਼ਕੋ ਭੁੱਖ ਲੱਥਦੀ। ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ, ਤੁਹਾਨੂੰ ਹੋਰ ਕੁਝ ਵੇਖਣ ਦੀ ਲੋੜ ਹੀ ਨਹੀਂ ਆ। ਲਓ ਜੀ, ਇਹ ਕੋਈ ਦਰਸ਼ਕੋ ਮੈਂ ਕੈਂਚੀ ਨਾਲ ਲਾ ਕੇ ਬਰਾਬਰ ਨਹੀਂ ਕੀਤੀਆਂ, ਚੈੱਕ ਕਰ ਲਓ, ਜਮੰਦਰੂ ਆ ਇਹ, ਠੀਕ ਹੈ ਜੀ। ਜਿੱਥੇ ਮਰਜ਼ੀ ਬੱਚੇ ਛੱਡ ਦਿਓ, ਜਾਂਦੇ ਨਹੀਂ ਰਹੀ। ਤੇ ਆਹ ਦਰਸ਼ਕੋ ਆਪਣੀ ਮਾਦੀ ਦਾ ਅਗਲਾ ਪੱਲਾ ਮੇਰਾ ਭਰਾ ਚੈੱਕ ਕਰੋ ਜੀ, ਪੱਲੇ ਦੀ ਕੁਆਲਿਟੀ ਤੇ ਇੱਧਰਲੀਆਂ ਪਹਿਲੀਆਂ ਤਿੰਨ ਕੰਨੀਆਂ ਤੁਸੀਂ ਚੈੱਕ ਕਰ ਲਓ, ਬਿਲਕੁਲ ਬਰਾਬਰ ਰੱਖਦੀ, ਚੌੜੇ ਚੌੜੇ ਪੱਲੇ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ। ਰੰਗ ਰੂਪ ਕਲਰ ਕੰਬੀਨੇਸ਼ਨ ਚੈੱਕ ਕਰੋ ਮੇਰਾ ਵੀਰ, ਠੀਕ ਹੈ। ਹੁਣ ਵੀਰੇ ਇਹੋ ਜਿਹੇ ਕਬੂਤਰ ਕਿਸੇ ਉਹੋ ਜਿਹੇ ਬੰਦੇ ਕੋਲੇ ਹੋਣ ਤਾਂ ਤੁਹਾਨੂੰ ਪਤਾ ਵੀਰੇ ਇਹਨਾਂ ਕਬੂਤਰਾਂ ਦਾ ਰੇਟ ਉੱਥੇ ਜਾ ਕੇ ਕੀ ਹੋ ਜਾਂਦਾ ਆ, ਠੀਕ ਹੈ। ਪਰ ਮੰਨ ਕੇ ਚੱਲੋ ਸਾਡੇ ਵਰਗੇ ਯੂਟਿਊਬਰਾਂ ਤੋਂ ਜਦੋਂ ਕੋਈ ਬੰਦਾ ਲੈਂਦਾ ਆ, ਉਦੋਂ ਉਹਨਾਂ ਨੇ ਰੇਟ ਨਹੀਂ ਭਰਨਾ ਹੁੰਦਾ ਯਾਰ। ਮੈਂ ਤੁਹਾਨੂੰ ਜਿਵੇਂ ਹਰ ਵੀਡੀਓ ਵਿੱਚ ਕਹਿੰਦਾ ਦਰਸ਼ਕੋ, ਸਾਡੇ ਵਰਗਾ ਯੂਟਿਊਬਰ ਵੀਰੇ ਬਸ ਇਕੱਲਾ ਬਦਨਾਮ ਆ ਕਿ ਵੀਰੇ ਆਹ ਨਸਲਾਂ ਦਾ ਨਾਂ ਲੈ ਕੇ ਕਬੂਤਰ ਵੇਚਦੇ ਆ। ਵੀਰੇ ਹਰ ਬੰਦਾ ਕਬੂਤਰ ਵੇਚਦਾ ਆ, ਠੀਕ ਹੈ ਜੀ। ਕਿਉਂਕਿ ਵੀਰੇ ਦਾਣਾ ਪਾਣੀ ਬਹੁਤ ਮਹਿੰਗਾ, ਹਰ ਬੰਦਾ ਆਪਦੀ ਸੈਟਿੰਗ ਕਰਦਾ ਆ ਕਿਸੇ ਨਾ ਕਿਸੇ ਪਾਸਿਓਂ। ਰਹੀ ਗੱਲ ਪੂਛ ਦੀ ਮੇਰਾ ਭਰਾ, ਆਹ ਟੈਂਟਨ ਹੈ, ਚੈੱਕ ਕਰ ਲਓ, ਤੁਹਾਡੇ ਸਾਹਮਣੇ ਆ ਜੀ, ਬਿਲਕੁਲ ਬੰਦ ਪੂਛ ਰੱਖਦੀ, ਬਕਾਇਦਾ ਆਪਾਂ ਹਿਲਾ ਕੇ ਵਿਖਾਈ ਦੀ ਆ ਉੱਪਰ ਥੱਲੇ ਕਰਕੇ ਜਿਵੇਂ ਮਰਜ਼ੀ। ਦੇਖੋ, ਇਹਨੂੰ ਕਹਿੰਦੇ ਬੰਦ ਪੂਛ। ਬਾਕੀ ਆਪਾਂ ਇਹ ਨਹੀਂ ਕਹਿੰਦੇ ਖੁੱਲੀਆਂ ਪੂਛਾਂ ਵਾਲੇ ਚੰਗੇ ਨਹੀਂ ਹੁੰਦੇ। ਦਰਸ਼ਕੋ, ਜਾਨਵਰ ਨਸਲੀ ਹੋਵੇ, ਆਪਦੇ ਆਈ ਤੇ ਆ ਜੇ ਨਾ ਕਬੂਤਰ, ਚਾਹੇ ਖੁੱਲੀ ਪੂਛ ਵਾਲਾ ਹੋਵੇ ਜਾਂ ਬੰਦ ਪੂਛ ਵਾਲਾ ਹੋਵੇ, ਉਹ ਸਾਰੇ ਕਬੂਤਰ ਚੱਕ ਕੇ ਪਾਸੇ ਮਾਰਦਾ ਆ, ਠੀਕ ਹੈ। ਬਸ ਕਬੂਤਰ ਤੁਹਾਡਾ ਅੰਦਰੋਂ ਤੰਦਰੁਸਤ ਹੋਵੇ, ਚੀੜਾ ਕਬੂਤਰ ਹੋਵੇ, ਸੁੱਚੇ ਪੈਰਾਂ ਦਾ ਮੇਰਾ ਵੀਰ ਕਬੂਤਰ ਹੋਵੇ, ਸਹੀ ਬੰਦੇ ਦੇ ਹੱਥੀਂ ਕਬੂਤਰ ਸਾਂਭਿਆ ਹੋਵੇ, ਤੇ ਉਹੋ ਜਿਹੇ ਕਬੂਤਰ ਬੁਆਇਆਂ ਤੋਂ ਨਹੀਂ ਬਹਿੰਦੇ ਮੇਰਾ ਭਰਾ, ਠੀਕ ਆ। ਰਾਤ ਨੂੰ ਬਾਜਾਂ ਮਾਰ ਮਾਰ ਬਹਾਉਣੇ ਪੈਂਦੇ ਫਿਰ ਬਾਹਰ ਬਾਜ਼ੀਆਂ ਦੇ ਵਿੱਚ। ਤੇ ਆਹ ਦਰਸ਼ਕੋ, ਮਾਦੀ ਆਪਣੀ ਦੇ ਪੈਰ ਲਾਲ ਸੁਰਖ ਪੈਰ, ਭੂਰੀ ਨੋਕ, ਭੂਰੀਆਂ ਨੌਂਦਰਾਂ, ਜਮਾਂ ਬੰਦ ਜੋੜ, ਮਾਚਸ ਦੀ ਤੀਲੀ ਨਹੀਂ ਪੈਂਦੀ ਜੋੜ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਚਲੋ ਇੱਕ ਵਾਰੀ ਤੁਸੀਂ ਰੇਟ ਲਾਜ਼ਮੀ ਕਨਫਰਮ ਕਰਿਓ ਤੇ ਮੰਗਾ ਲਿਓ ਆਪਦੇ ਘਰ ਟੌਪ ਇਹ ਜੋੜਾ। ਤੇ ਆਓ ਭਰਾ, ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਤਾਂ ਹਾਂਜੀ ਵੀ ਦਰਸ਼ਕੋ, ਆਹ ਮਾਦੀ ਆਪਣੀ ਦੀ ਮੇਰਾ ਭਰਾ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ, ਕਿਉਂ ਲੱਗਦਾ ਕਿ ਨਹੀਂ ਪਿੰਜਰੇ ਵਿੱਚ ਕੋਈ ਸੱਪ ਤਾੜਿਆ ਵਾ ਮੇਰਾ ਭਰਾ, ਹੁਣੇ ਮਾਰੂਗਾ ਡੰਗ ਮੇਰਾ ਵੀਰ। ਦਰਸ਼ਕੋ, ਕੁਆਲਿਟੀ ਹੁੰਦੀ ਆ ਤਾਂ ਬੋਲੀ ਦਾ ਮੇਰਾ ਭਰਾ, ਨਹੀਂ ਤਾਂ ਜ਼ਿਆਦਾ ਫੋਕੀਆਂ ਛੱਡਣ ਦਾ, ਜ਼ਿਆਦਾ ਬੋਲਣ ਦਾ ਵੀਰੇ ਸਾਡੇ ਕੋਲੇ, ਮੇਰੇ ਕੋਲ ਖੁਦ ਆਪਦੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਗਾ, ਠੀਕ ਹੈ ਜੀ। ਤੇ ਮੇਰਾ ਵੀਰ ਤੁਹਾਡਾ ਭਰਾ ਐਡਾ ਵੀ ਨਹੀਂ ਵਿਹਲਾ ਕਿ ਆਪਾਂ ਕੱਲੀ ਕੱਲੀ ਮੰਨ ਕੇ ਚੱਲੋ ਲੰਡੀ ਪੂਚੀ ਦਾ ਜਵਾਬ ਦਈਏ, ਠੀਕ ਹੈ। ਕੋਈ ਦੁੱਖ ਤਕਲੀਫ ਹੁੰਦੀ ਨਾ ਮੇਰਾ ਭਰਾ, ਮੇਰਾ ਫੋਨ ਨੰਬਰ ਥੱਲੇ ਦਿੱਤਾ ਹੋਇਆ, ਜਦੋਂ ਮਰਜ਼ੀ ਮੈਨੂੰ ਫੋਨ ਲਾ ਲਿਆ ਕਰੋ, ਠੀਕ ਹੈ, ਚੈੱਕ ਕਰ ਲਓ। ਬਾਕੀ ਚਲੋ ਜਿਹੜੇ ਇੱਕ ਦੋ ਭਰਾ ਮੰਨ ਕੇ ਚੱਲੋ ਉਹੋ ਜਿਹੇ ਕਮੈਂਟ ਕਰਦੇ ਆ ਵੀਰੇ, ਮੈਨੂੰ ਕਮੈਂਟ ਉਹਨਾਂ ਨੂੰ ਰਿਪਲਾਈ ਕਰਨ ਦੀ ਲੋੜ ਪੈਂਦੀ ਨਹੀਂ। ਮੇਰੇ ਆਪਦੇ ਭਰਾ, ਠੀਕ ਹੈ, ਜਿਹੜੇ ਸਾਨੂੰ ਪਿਆਰ ਕਰਦੇ ਆ, ਜਿਨ੍ਹਾਂ ਦੇ ਪਿਆਰ ਦੀ ਬਦੌਲਤ ਆਪਾਂ ਇੱਥੇ ਆ, ਉਹ ਆਪ ਹੀ ਉਹਨਾਂ ਬੰਦਿਆਂ ਨੂੰ ਰਿਪਲਾਈ ਕਰ ਦਿੰਦੇ ਯਾਰ। ਉਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਵੀਰੇ, ਤੁਸੀਂ ਆਪਾਂ ਨੂੰ ਇੰਨਾ ਇੱਜ਼ਤ ਮਾਣ ਬਖਸ਼ਦੇ ਹੋ, ਠੀਕ ਹੈ। ਹਾਂਜੀ ਵੀ ਦਰਸ਼ਕੋ, ਬਾਕੀ ਤੁਸੀਂ ਆਪਣੇ ਨਰ ਦੀ ਮੇਰਾ ਵੀਰ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਆਪਾਂ ਤੁਹਾਨੂੰ ਮਦੀਨ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਬਕਾਇਦਾ ਛੱਡ ਕੇ ਵਿਖਾਤੀ ਸੀਗੀ, ਹੁਣ ਤੁਹਾਨੂੰ ਆਪਾਂ ਇਕੱਲਾ ਕਬੂਤਰ ਛੱਡ ਕੇ ਵਿਖਾ ਰਹੇ ਹਾਂ। ਆਪਦੇ ਹਿਸਾਬ ਨਾਲ ਵੀਰੇ ਵੀਡੀਓ ਆਪਾਂ ਉਸ ਹਿਸਾਬ ਨਾਲ ਲਾਈ ਦੀ ਕਿ ਬੰਦੇ ਨੂੰ ਚੰਗੀ ਤਰ੍ਹਾਂ ਸਮਝ ਆ ਜੇ, ਠੀਕ ਹੈ, ਕਿ ਬੰਦੇ ਨੂੰ ਮੰਨ ਕੇ ਚੱਲੋ ਜੋ ਉਹਨੇ ਕਨਫਰਮ ਕਰਨਾ, ਸਟੈਂਡਿੰਗ ਪੋਜੀਸ਼ਨ, ਹੱਡੀ ਜੋੜਾ ਉਹਦਾ ਜੋ ਕੁਛ ਉਹਨੇ ਵੇਖਣਾ, ਆਪਦੇ ਹਿਸਾਬ ਨਾਲ ਬੰਦਾ ਚੈੱਕ ਕਰ ਸਕਦਾ ਆ, ਠੀਕ ਹੈ। ਬਾਕੀ ਯਾਰ ਜਿਹੜੇ ਬੰਦੇ ਨੂੰ ਪਰਖ ਹੁੰਦੀ ਆ ਨਾ, ਉਹਨੇ ਅੱਧੀ ਵੀਡੀਓ ਵੇਖ ਕੇ ਬੰਦਾ ਫੋਨ ਲਾ ਲੈਂਦਾ, ਕਾਸ਼ ਵੀਰੇ ਜੋੜਾ ਸਾਡਾ ਰੱਖ ਲਈ, ਜੋੜਾ ਸਾਨੂੰ ਪਸੰਦ ਆ। ਤੇ ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਮੇਰਾ ਭਰਾ, ਚਾਹੇ ਆਪਾਂ ਅੱਧੇ ਘੰਟੇ ਦੀ ਵੀਡੀਓ ਲਾ ਦਈਏ, ਉਹਨਾਂ ਨੇ ਅੱਧੇ ਘੰਟੇ ਦੀ ਵੀਡੀਓ ਵੇਖ ਕੇ ਕਹਿਣਾ ਵੀਰੇ ਸਾਨੂੰ ਇੱਕ ਵੀਡੀਓ ਅੱਡ ਤੋਂ ਪਾ ਦਿਓ ਪਿੰਜਰੇ 'ਚ ਛੱਡ ਕੇ, ਹਨਾ। ਤੇ ਬਾਕੀ ਚਲੋ ਕੋਈ ਨਹੀਂ ਯਾਰ, ਹਰ ਬੰਦੇ ਦੀ ਆਪਦੀ ਸਮਝ, ਆਪਾਂ ਕੀ ਕਹਿ ਸਕਦੇ ਕਿਸੇ ਨੂੰ, ਠੀਕ ਹੈ ਜੀ। ਬਾਕੀ ਯਾਰ ਚੈੱਕ ਕਰ ਲਓ ਜਾਨਵਰ ਤੁਹਾਡੇ ਸਾਹਮਣੇ, ਆਪਾਂ ਕਿਸੇ ਨੂੰ ਗੱਲ ਲਾ ਕੇ ਨਹੀਂ ਕਹੀਦੀ, ਕੋਈ ਕਹੋ ਨਹੀਂ ਮੇਰਾ ਭਰਾ, ਆਪਣੀ ਕਿਸੇ ਨਾਲ ਕੋਈ ਲਾਗ ਡਾਟ, ਕੋਈ ਵੈਰ ਵਿਰੋਧਤਾ ਨਹੀਂ ਮੇਰਾ ਵੀਰ, ਠੀਕ ਹੈ। ਅੱਜ ਦੀ ਡੇਟ ਵਿੱਚ ਦਰਸ਼ਕੋ ਹਰ ਬੰਦਾ ਚੰਗਾ, ਠੀਕ ਹੈ, ਹਰ ਬੰਦਾ ਚੰਗੇ ਜਾਨਵਰ ਪਾਉਂਦਾ, ਕੋਈ ਮਾੜਾ ਜਾਨਵਰ ਪਾਉਂਦਾ ਨਹੀਂ ਮੇਰਾ ਵੀਰ, ਠੀਕ ਹੈ। ਤੇ ਬਸ ਬੰਦਾ ਆਪਦੇ ਕੰਮ 'ਚ ਖੁਸ਼ ਰਵੇ ਮੇਰਾ ਭਰਾ, ਕਿਸੇ ਨੂੰ ਮਾੜਾ ਚੰਗਾ ਪੁੱਠਾ ਸਿੱਧਾ ਨਾ ਬੋਲੇ, ਹਨਾ।
ਬਾਕੀ ਚਲੋ ਮੈਂ ਕਬੂਤਰੀ ਵੀ ਛੱਡ ਕੇ ਤੁਹਾਨੂੰ ਵਿਖਾਉਣਾ। ਤੇ ਇੱਕ ਗੱਲ ਹੋਰ ਮੇਰਾ ਵੀ, ਜਿਹੜੀ ਆਪਾਂ ਕੱਲ੍ਹ ਕਬੂਤਰੀ ਪਾਈ ਸੀ ਤੇ ਆਹ ਇਹ ਵੀਰੇ ਦੇਖਣ ਨੂੰ ਕਬੂਤਰੀਆਂ ਬਿਲਕੁਲ ਇੱਕੋ ਜਿਹੀਆਂ ਲੱਗਦੀਆਂ, ਠੀਕ ਆ। ਹੋ ਸਕਦਾ ਕਈਆਂ ਨੂੰ ਵਹਿਮ ਹੋਵੇ ਖਣੀ ਭਰਾ ਕੱਲ੍ਹ ਵਾਲੀ ਕਬੂਤਰੀ ਦੀ ਵੀਡੀਓ ਅੱਜ ਲਾਈ ਜਾਂਦਾ ਆ। ਨਹੀਂ ਵੀਰੇ, ਉਹ ਕਬੂਤਰੀ ਹੋਰ ਸੀ, ਆਹ ਕਬੂਤਰੀ ਹੋਰ ਆ ਮੇਰਾ ਭਰਾ, ਠੀਕ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਮ- ਅੱਜ ਵਾਲਾ ਮੁਕੰਮਲ ਜੋੜਾ। ਬਾਕੀ ਪਹੁੰਚ ਇਹਨਾਂ ਦੀ ਆਲ ਪੰਜਾਬ ਆ ਜੀ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਦਾ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਇੱਥੋਂ ਦਾ ਇੱਛੁਕ ਹੋਵੇ, ਆਪਣੇ ਨਾਲ ਹੇਠਾਂ ਦਿੱਤੇ ਨੰਬਰ ਤੇ ਮੇਰਾ ਵੀਰ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ। ਰੀਜ਼ਨੇਬਲ ਪ੍ਰਾਈਸ ਦੇ ਵਿੱਚ ਕਬੂਤਰ ਤੁਸੀਂ ਆਪਣੇ ਘਰ ਮੰਗਵਾ ਲਿਓ ਮੇਰਾ ਭਰਾ। ਤੇ ਠੀਕ ਆ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਫਿਰ ਕੋਈ ਇਹੋ ਜਿਹੇ ਨਵੇਂ ਟੌਪ ਜਿਹੇ ਸੱਪ। ਤੇ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।